ਤਾਂ ਇਸ ਵਕਤ ਤੁਹਾਨੂੰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਅੰਦਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਵਿਦਿਆਰਥੀ ਆਪਣੀਆਂ ਉਸੇ ਥਾਂ ਦੇ ਉੱਤੇ ਬੈਠੇ ਨੇ ਜਿੱਥੇ ਉਹ ਪ੍ਰਦਰਸ਼ਨ ਕਰ ਰਹੇ ਸੀ, ਧਰਨਾ ਦੇ ਰਹੇ ਨੇ ਔਰ ਕਿਉਂਕਿ ਵੱਡੀ ਸੰਖਿਆ ਦੇ ਵਿੱਚ, ਹਜ਼ਾਰਾਂ ਦੀ ਸੰਖਿਆ ਦੇ ਵਿੱਚ ਵਿਦਿਆਰਥੀ ਜੁਟੇ ਹੋਏ ਨੇ, ਕਿਸਾਨ ਜਥੇਬੰਦੀਆਂ ਦੇ ਲੋਕ ਪਹੁੰਚੇ ਹੋਏ ਨੇ, ਵੱਡੇ ਵੱਡੇ ਆਗੂ ਪਹੁੰਚੇ ਹੋਏ ਨੇ ਔਰ ਕਈ ਸਿਆਸੀ ਪਾਰਟੀਆਂ ਦੇ ਲੀਡਰ ਵੀ ਪਹੁੰਚੇ ਹੋਏ ਨੇ। ਤਾਂ ਇੰਨੇ ਲੋਕਾਂ ਦਾ ਇੰਤਜ਼ਾਮ ਕਿੱਦਾਂ ਕੀਤਾ ਜਾਣਾ ਹੈ, ਤੁਹਾਨੂੰ ਉਹ ਵੀ ਅਸੀਂ ਦਿਖਾ ਦਿੰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਜੋ ਉਹ ਵੱਖੋ ਵੱਖਰੀਆਂ ਧਾਰਮਿਕ ਜਥੇਬੰਦੀਆਂ ਨੇ, ਉਹ ਕਾਰ ਸੇਵਾ ਵਾਲੇ ਬਾਬੇ ਨੇ, ਉਹ ਲੰਗਰ ਪਾਣੀ ਪ੍ਰਸ਼ਾਦਾ ਲੈ ਕੇ ਆਏ ਨੇ। ਤੇ ਇਸ ਵਕਤ ਜਿੰਨੀ ਵੱਡੀ ਸੰਖਿਆ ਦੇ ਵਿੱਚ ਲੋਕ ਇੱਥੇ ਪਹੁੰਚੇ ਹੋਏ ਨੇ, ਉਹਨਾਂ ਦੇ ਲਈ ਲੰਗਰ ਪਾਣੀ ਦਾ ਇੰਤਜ਼ਾਮ ਕੀਤਾ ਜਾ ਰਿਹਾ ਹੈ। ਔਰ ਇਹ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਹਨਾਂ ਦੇ ਸਿਰ ਦੇ ਉੱਤੇ ਜਿਹੜੇ ਵਿਦਿਆਰਥੀ ਨੇ ਉਹ ਬੈਠੇ ਨੇ, ਪ੍ਰਸ਼ਾਦੇ ਛਕੇ ਜਾ ਰਹੇ ਨੇ, ਕਿਉਂਕਿ ਆ ਜਿਹੜੇ ਕਾਰ ਸੇਵਾ ਵਾਲੇ ਧਾਰਮਿਕ ਜਥੇਬੰਦੀਆਂ ਲੈ ਕੇ ਆਈਆਂ ਨੇ ਪ੍ਰਸ਼ਾਦੇ, ਕਿਉਂਕਿ ਵਿਦਿਆਰਥੀਆਂ ਦੇ ਨਾਲ ਤੇ ਡਾਕਾ ਮਾਰਿਆ ਜਾ ਰਿਹਾ ਸੀ ਉਹਨਾਂ ਦੇ ਹੱਕਾਂ ਦੇ ਉੱਤੇ। ਤਾਂ ਇਸ ਕਰਕੇ ਜਿਹੜਾ ਇੱਥੇ ਪ੍ਰੋਟੈਸਟ ਚੱਲ ਰਿਹਾ ਹੈ, ਧਰਨਾ ਪ੍ਰਦਰਸ਼ਨ ਚੱਲ ਰਿਹਾ ਹੈ, ਉਹਦੇ ਵਿੱਚ ਜਿਹੜੇ ਲੋਕ ਸ਼ਾਮਿਲ ਹੋਏ ਨੇ ਉਹਨਾਂ ਦੇ ਲਈ ਖਾਣ ਪਾਣ ਦੇ ਲਈ ਇੱਥੇ ਪ੍ਰਸ਼ਾਦੇ ਲੈ ਕੇ ਪਹੁੰਚੇ ਹੋਏ ਨੇ। ਤੇ ਆਹ ਤਸਵੀਰਾਂ ਅਸੀਂ ਇਸ ਵਕਤ ਤੁਹਾਨੂੰ ਦਿਖਾ ਵੀ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਸੇਵਾ ਕੀਤੀ ਜਾ ਰਹੀ ਹੈ ਜਿਹੜਾ ਇਸ ਥਾਂ ਦੇ ਉੱਤੇ ਪ੍ਰੋਟੈਸਟ ਚੱਲ ਰਿਹਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ, ਤੇ ਕਿਵੇਂ ਜਿਹੜੇ ਲੋਕ ਵਿਦਿਆਰਥੀ ਨੇ, ਕਿਸਾਨ ਜਥੇਬੰਦੀਆਂ ਦੇ ਆਗੂ ਪਹੁੰਚੇ ਹੋਏ ਨੇ, ਕਿਸਾਨ ਪਹੁੰਚੇ ਹੋਏ ਨੇ, ਉਹਨਾਂ ਦੇ ਲਈ ਲੰਗਰ ਪਾਣੀ ਦਾ ਇੰਤਜ਼ਾਮ ਕੀਤਾ ਗਿਆ ਤੇ ਉਹਦੀਆਂ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਗਰਮਾ ਗਰਮ ਪ੍ਰਸ਼ਾਦੇ ਔਰ ਦਾਲ ਇੱਥੇ ਲੈ ਕੇ ਆਈ ਗਈ ਹੈ ਤਾਂ ਕਿ ਜਿਹੜੇ ਲੋਕ ਧਰਨੇ ਦੇ ਵਿੱਚ ਸ਼ਾਮਿਲ ਹੋਏ ਹੋਏ ਨੇ ਸਰਕਾਰ ਦੇ ਖਿਲਾਫ ਹੋਰ ਆਪਣੀ ਆਵਾਜ਼ ਨੂੰ ਬੁਲੰਦ ਕਰ ਸਕਣ, ਤੇ ਉਹਦੀਆਂ ਅਸੀਂ ਤੁਹਾਨੂੰ ਇਸ ਥਾਂ ਦੇ ਉੱਤੇ ਤਸਵੀਰਾਂ ਦਿਖਾ ਰਹੇ ਹਾਂ। ਬਾਈ ਜੀ, ਕਿੱਥੋਂ ਆਏ ਹੋ ਬਾਈ ਜੀ?
ਗੁਰਦੁਆਰਾ ਅੰਬ ਸਾਹਿਬ ਤੋਂ ਜੀ।
ਗੁਰਦੁਆਰਾ ਅੰਬ ਸਾਹਿਬ ਤੋਂ ਜੀ। ਇਹ ਤੁਸੀਂ ਹੁਣ ਆਏ ਹੋ, ਸਵੇਰ ਦੀ ਇੱਥੇ ਚੱਲ ਰਿਹਾ ਜੀ ਲੰਗਰ?
ਅਸੀਂ ਲਗਾਤਾਰ 7 ਦਿਨ ਹੋ ਗਏ ਜੀ ਆਉਂਦੇ ਨੂੰ ਇੱਥੇ।
ਜਦੋਂ ਦਾ 1 ਤਰੀਕ ਦਾ ਇੱਥੇ ਪ੍ਰੋਟੈਸਟ ਚੱਲਦਾ। ਠੀਕ ਹੈ ਜੀ। ਕੀ ਲੈ ਕੇ ਆਏ ਤੁਸੀਂ ਸੰਗਤ ਲਈ?
ਅਸੀਂ ਦਾਲ ਲੈ ਕੇ ਆਏ ਜੀ ਤੇ ਇੱਕ ਪ੍ਰਸ਼ਾਦ ਲੈ ਕੇ ਆਏ ਜੀ।
ਬਹੁਤ ਸ਼ੁਕਰੀਆ ਜੀ। ਤਾਂ ਇਸ ਥਾਂ ਦੇ ਉੱਤੇ ਲਗਾਤਾਰ ਜਿਹੜੇ ਲੋਕ ਧਰਨੇ ਦੇ ਵਿੱਚ ਸ਼ਾਮਿਲ ਹੋਏ ਨੇ ਉਹਨਾਂ ਦੇ ਲਈ ਪ੍ਰਸ਼ਾਦਿਆਂ ਦਾ ਇੰਤਜ਼ਾਮ ਕੀਤਾ ਗਿਆ ਹੈ, ਪ੍ਰਸ਼ਾਦੇ ਵੰਡੇ ਜਾ ਰਹੇ ਨੇ ਔਰ ਨਾਲ ਦੀ ਨਾਲ ਗਰਮਾ ਗਰਮ ਦਾਲ ਦਿੱਤੀ ਜਾ ਰਹੀ ਹੈ। ਤੇ ਅਗਲੀ ਸਾਈਡ ਦੇ ਉੱਤੇ ਤੁਹਾਨੂੰ ਦੂਜੇ ਪਾਸੇ ਵੀ ਤਸਵੀਰਾਂ ਦਿਖਾ ਦਿੰਦੇ ਹਾਂ, ਜਿਸ ਥਾਂ ਦੇ ਉੱਤੇ ਵਿਦਿਆਰਥੀ ਬੈਠੇ ਨੇ, ਧਰਨਾ ਦੇ ਰਹੇ ਨੇ, ਤੇ ਉਹਦੀਆਂ ਤਸਵੀਰਾਂ ਅਗਲੇ ਪਾਸੇ ਤੁਹਾਨੂੰ ਮੈਂ ਹੁਣ ਦਿਖਾਉਣ ਜਾ ਰਿਹਾ। ਔਰ ਵੱਡੀ ਸੰਖਿਆ ਦੇ ਵਿੱਚ, ਬਹੁਤ ਵੱਡੀ ਸੰਖਿਆ ਦੇ ਵਿੱਚ ਇਸ ਥਾਂ ਦੇ ਉੱਤੇ ਵਿਦਿਆਰਥੀ ਪਹੁੰਚੇ ਹੋਏ ਨੇ, ਵਿਦਿਆਰਥੀਆਂ ਦੀ ਸਪੋਰਟ ਦੇ ਲਈ ਲੋਕ ਪਹੁੰਚੇ ਹੋਏ ਨੇ ਤੇ ਤੁਹਾਨੂੰ ਉਹਦੀਆਂ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਬਾਹਲਾ ਜ਼ਿਆਦਾ ਆਪਾਂ ਅੱਗੇ ਨਹੀਂ ਚੱਲਾਂਗੇ ਕਿਉਂਕਿ ਅਗਲੀ ਸਾਈਡ ਦੇ ਉੱਤੇ ਸਪੀਕਰ ਵਗੈਰਾ ਲੱਗੇ ਹੋਏ ਨੇ, ਮਾਈਕ ਦੇ ਵਿੱਚ ਜਾਂ ਬੋਰਡ ਦੇ ਸਪੀਕਰਾਂ ਦੀ ਆਵਾਜ਼ ਬੜੀ ਜ਼ਿਆਦਾ ਤੇਜ਼ ਹੈ, ਪਰ ਇਸ ਕਰਕੇ ਬਾਹਲਾ ਅੱਗੇ ਨਹੀਂ ਦਿਖਾ ਰਹੇ। ਪਰ ਤੁਹਾਨੂੰ ਇੱਥੋਂ ਭੀੜ ਤੋਂ ਅੰਦਾਜ਼ਾ ਜ਼ਰੂਰ ਹੋ ਜਾਵੇਗਾ ਕਿੰਨੀ ਵੱਡੀ ਸੰਖਿਆ ਦੇ ਵਿੱਚ ਪੰਜਾਬ ਯੂਨੀਵਰਸਿਟੀ ਜਿਹੜਾ ਧਰਨਾ ਚੱਲ ਰਿਹਾ ਹੈ ਉਸ ਨੂੰ ਕਿੰਨੀ ਜ਼ਿਆਦਾ ਸਪੋਰਟ ਮਿਲੀ ਹੋਈ ਹੈ, ਉਹਦੀਆਂ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਔਰ ਆ ਦੂਸਰੇ ਪਾਸੇ ਵੀ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਲੋਕ ਧਰਨਿਆਂ ਦੇ ਵਿੱਚ ਸ਼ਾਮਿਲ ਹੋ ਰਹੇ ਨੇ ਉਹਨਾਂ ਦੀ ਮਦਦ ਲਈ, ਉਹਨਾਂ ਦੇ ਲਈ ਪ੍ਰਸ਼ਾਦੇ ਇੱਥੇ ਸ਼੍ਰੀ ਅੰਬ ਸਾਹਿਬ ਗੁਰਦੁਆਰਾ ਸਾਹਿਬ ਤੋਂ ਲੈ ਕੇ ਆਏ ਗਏ ਨੇ।